ਬੁੜੀ, ਫਸ ਗਈ ਤੂੰ, ਤੇਰਾ ਮੁੰਡਾ ਵੀ ਤੇਰੇ ਹੱਥੋਂ ਗਿਆ।
ਪਤਾ ਨਹੀਂ ਮੇਰਾ ਮੋਬਾਈਲ ਕਿੱਥੇ ਹੈਗਾ ਹੈ।
ਧੀਏ, ਕੀ ਲੱਭਣ ਡਈ ਹੈ?
ਝਾਈ ਜੀ, ਮੇਰਾ ਦੂਜਾ ਮੋਬਾਈਲ ਸੀ, ਉਹ ਨਹੀਂ ਲੱਭਣ ਡਿਆ। ਮੈਂ ਜਾਣਾ ਹੈ, 9 ਵਜੇ ਦਾ ਟਾਈਮ ਦਿੱਤਾ ਸੀ ਕਿ ਮੈਂ ਮਿਲਣਾ ਆ ਕੇ, ਉੱਥੇ ਵਕੀਲ ਨੂੰ ਮਿਲਣਾ ਹੈਗਾ।
ਇੱਧਰ ਵੇਖ ਲੈ, ਇੱਧਰ ਵਾਲੇ ਦਰਾਜ 'ਚ ਵੇਖ ਲੈ ਭਲਾ।
ਬਸ ਝਾਈ ਜੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਝ ਵੇਖਿਓ ਕਿਤਨਾ ਸਹੀ ਹੁੰਦਾ ਹੁਣ।
ਇੱਥੇ ਬੈਠ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ।
ਝਾਈ ਜੀ, ਮੈਂ ਜਾਣਾ, 9 ਵਜੇ ਕਿਸੇ ਵਕੀਲ ਨੂੰ ਟਾਈਮ ਦਿੱਤਾ, ਮੈਂ ਉਹਨੂੰ ਮਿਲਣਾ ਹੈਗਾ। ਆ ਕੇ ਜਿਹੜੀ ਗੱਲ ਕਰਨੀ ਹੈ ਫੇਰ ਕਰ ਲਿਓ ਤੁਸੀਂ ਮੇਰੇ ਨਾਲ।
ਨਹੀਂ, 2 ਕੁ ਮਿੰਟ ਬੈਠ, ਮੈਂ ਸਿਰਫ 2 ਮਿੰਟ ਦੀ ਗੱਲ ਹੈਗੀ ਹੈ। ਬਹਿ ਜਾ 2 ਕੁ ਮਿੰਟ।
ਹਾਂਜੀ, ਦੱਸੋ ਝਾਈ ਜੀ।
ਮੈਂ ਪਤਾ ਕੀ ਕਰਨੀ ਆ, ਮੈਂ ਕਹਿੰਦੀ ਹਾਂ ਚੱਲ ਰਹਿਣ ਦੇ, ਕੀ ਇਹਨਾਂ ਨੂੰ ਨਸੀਹਤ ਦਿਵਾਣੀ ਹੈ। ਹੈਗੇ ਤੇ ਵੇਖ ਆਂਦਰਾਂ ਆਪਣੀਆਂ ਹੀ ਨੇ ਨਾ। ਮੈਂ ਕਹਿੰਦੀ ਹਾਂ ਚੱਲ ਫੇਰ ਰਹਿਣ ਦੇ, ਛੱਡ ਪਰੇ। ਮੇਰਾ ਮਨ ਨਹੀਂ ਆਵਾਜ਼ ਦਿੰਦਾ।
ਨੀ ਮੇਰੀ ਭੋਲੀਏ ਮਾਏ, ਨੀ ਇੰਨਾ ਕੁਝ ਤੇਰੇ ਨਾਲ ਕੀਤਾ ਤੇ ਹਜੇ ਵੀ ਤੁਸੀਂ ਕਹਿਣ ਡਏ ਜੇ ਕਿ ਮੈਂ ਉਹਨਾਂ ਨੂੰ ਕੋਈ ਸਬਕ ਨਹੀਂ ਸਿਖਾਉਣਾ ਚਾਹੁੰਦੀ। ਹਜੇ ਵੀ ਕਹਿੰਦੇ ਆ ਕਿ ਮਾਂ ਮਾੜੀ ਹੁੰਦੀ ਆ, ਮਾਂ ਨਾਲ ਮਾੜੀ ਕਰਦੇ ਆਂਦੇ ਆ। ਹੁਣ ਵੀ ਡੇ ਵੀ ਅੱਜ ਵੀ ਮਾਵਾਂ ਨਾਲ ਮਾੜੀ ਹੋਣ ਡਈ ਆ, ਪਰ ਮਾਂ ਦਾ ਦਿਲ ਨਹੀਂ ਵਹਿੰਦੇ। ਫਿਰ ਵੀ ਉਸ ਬੁੱਢੀ ਮਾਂ ਨੂੰ ਤਰਸ ਆ ਗਿਆ ਕਿ ਮੇਰੇ ਆਪਣੇ ਢਿੱਡ ਦੇ ਜਾਏ ਨੇ, ਕਿ ਮੈਂ ਉਹਨਾਂ ਨੂੰ ਦੁੱਖ ਨਹੀਂ ਦੇਣਾ, ਪਰ ਬੱਚਿਆਂ ਨੂੰ ਸ਼ਰਮ ਨਹੀਂ ਆਈ।
ਚੱਲ ਧੀਏ, ਕੋਈ ਗੱਲ ਨਹੀਂ, ਚੱਲ ਛੱਡ ਪਰੇ। ਐਵੇਂ ਕਿੱਥੇ ਅਸੀਂ ਉਹਨਾਂ ਨੂੰ ਐਵੇਂ ਕਚਹਿਰੀਆਂ ਕਚੂਰੀਆਂ 'ਚ ਘੜੀਸਾਂਗੇ।
ਝਾਈ ਜੀ, ਵੇਖੋ, ਜੇ ਪਾਪਾ ਜੀ ਚਲੇ ਗਏ ਤੇ ਸਾਰਾ ਕੁਝ ਵੀਰੇ ਭਾਬੀ ਦਾ ਹੀ ਸੀ। ਜੇ ਵੀਰਾ ਚਲੇ ਗਿਆ ਤੇ ਸਾਰਾ ਕੁਝ ਤਦ ਵੀ ਉਹਨਾਂ ਦਾ ਹੀ ਸੀ। ਜਿਹੜਾ ਇਸ ਦੁਨੀਆ 'ਚ ਆਇਆ, ਉਹਨੇ ਜਾਣਾ ਹੈ, ਇਹ ਸੱਚ ਹੈਗਾ। ਝਾਈ ਜੀ, ਇਹਨਾਂ ਕੋਲ ਤਾਂ ਸਬਰ ਹੀ ਨਹੀਂ ਹੋਇਆ। ਇਹਨਾਂ ਨੇ ਤੁਹਾਡੇ ਨਾਲ ਸਗੋਂ ਧੋਖਾ ਕੀਤਾ। ਤੁਸੀਂ ਤਾਂ ਸਗੋਂ ਸਾਰਾ ਕੁਝ ਖੁਸ਼ੀ ਨਾਲ ਇਹਨਾਂ ਦੇ ਨਾਂ ਲਾਤਾ ਸੀ, ਤੇ ਜੇ ਤੁਹਾਨੂੰ ਉਸੇ ਤਰ੍ਹਾਂ ਰੱਖਦੇ, ਕੀ ਮਾੜਾ ਸੀ?
ਉਹ ਤੇ ਤੇਰੀ ਗੱਲ ਧੀਏ ਠੀਕ ਹੈਗੀ ਹੈ, ਪਰ ਹੁਣ ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਸੀਗਾ ਕਿ ਹਰੇ ਮਾਂ ਸਾਡੀ ਸਾਨੂੰ ਕੁਝ ਦਿੰਦੀ ਕਿ ਨਹੀਂ ਦਿੰਦੀ।
ਦੇ ਤੇ ਦਿੱਤਾ ਸੀ। ਇਸ ਤਰ੍ਹਾਂ ਸਗੋਂ ਨਾ ਤੁਸੀਂ ਕਈਆਂ ਨੂੰ ਕਹੋਗੇ ਬਾਹਰ ਆਪਣੇ ਰਿਸ਼ਤੇਦਾਰਾਂ ਨੂੰ, ਜੇ ਸਾਨੂੰ ਪਤਾ ਲੱਗ ਗਿਆ ਨਾ, ਕਿਸੇ ਨੇ ਵੀ ਜੀਂਦਿਆਂ ਜੀ ਜਾਇਦਾਦ ਆਪਣੇ ਬੱਚਿਆਂ ਦੇ ਨਾਂ ਤੇ ਕਰਨੀ ਨਹੀਂ।
ਕਰਨੀ ਨਹੀਂ ਚਾਹੀਦੀ।
ਕਿਉਂਕਿ ਉਹਨਾਂ ਲੋਕਾਂ ਨੇ ਇਹ ਗੱਲ ਕਹਿਣੀ ਆ ਕਿ ਜੇ ਸੁਰਜੀਤ ਕੌਰ ਨਾਲ ਇਹ ਕੁਝ ਹੋ ਸਕਦਾ ਤੇ ਸਾਡੇ ਨਾਲ ਵੀ ਇਹ ਕੁਝ ਹੋ ਸਕਦਾ।
ਹਾਂ, ਤੇ ਅੱਜ ਕੱਲ੍ਹ ਸਾਰੀਆਂ ਗੱਲਾਂ ਹੀ ਸੱਚ ਨੇ।
ਝਾਈ ਜੀ, ਐਸ ਕਰਕੇ ਜੋ ਮੈਂ ਕਰਦੀ ਹਾਂ ਨਾ, ਮੈਨੂੰ ਕਰਨ ਦਵੋ। ਜੋ ਕੁਝ ਤੁਹਾਡੇ ਨਾਲ ਹੋ ਗਿਆ, ਬਾਕੀਆਂ ਮਾਵਾਂ ਨਾਲ ਦੇ ਨਾ ਨਾ ਇਹ ਕੁਝ ਹੋਵੇ।
ਚੱਲ ਧੀਏ।
ਤਦ ਹੀ ਮੇਰੀ ਸੱਸ ਕਹਿੰਦੀ ਹੁੰਦੀ ਸੀ ਕਿ ਜੀਂਦਿਆਂ ਜੀ ਕਦੀ ਵੀ ਬੱਚਿਆਂ ਦੇ ਨਾਂ ਤੇ ਇੱਕ ਸੂਈ ਵੀ ਨਹੀਂ ਦੇਣੀ ਚਾਹੀਦੀ। ਮੇਰੀ ਨਾ ਝਾਈ ਜੀ ਇੱਕ ਸੱਸ ਨੇ ਗੱਲ ਸੁਣਾਈ ਸੀ। ਉਹ ਸੁਣਾਉਂਦੇ ਹੁੰਦੇ ਸੀ ਗੱਲ, ਕਹਿੰਦੇ ਪੁਰਾਣੇ ਸਮੇਂ ਦੀ ਗੱਲ ਆ ਤੇ ਪਹਿਲਾਂ ਤੁਹਾਨੂੰ ਪਤਾ ਟਰੰਕ ਚੱਲਦੇ ਹੁੰਦੇ ਸੀ ਵੱਡੇ ਵੱਡੇ।
ਹਾਂ।
ਟਰੰਕ ਨੂੰ ਨਾ ਉਹਨਾਂ ਨੇ ਜਿੰਦਰਾ ਲਾਇਆ ਹੁੰਦਾ ਤੇ ਚਾਬੀ ਉਹਨਾਂ ਨੇ ਪਥੂਈ ਵਿੱਚ ਪਾ ਕੇ ਰੱਖੀ ਹੁੰਦੀ ਸੀ।
ਅੱਛਾ।
ਤੇ ਉਹਨਾਂ ਦੀਆਂ ਚਾਰ ਨੂੰਹਾਂ ਸੀ ਤੇ ਉਹ ਕਹਿੰਦੇ ਹੁੰਦੇ ਸੀ, ਉਹਨਾਂ ਦੇ ਸੱਸ ਕਹਿੰਦੇ ਹੁੰਦੇ ਸੀ ਕਿ ਜਿਹੜੀ ਨੂੰਹ ਮੇਰੇ ਨਾਲ ਸਾਰਿਆਂ ਨਾਲੋਂ ਵੱਧ ਮੇਰੀ ਸੇਵਾ ਕਰੂਗੀ ਨਾ, ਜਿਹੜੀ ਵੀ ਨੂੰਹ, ਆਹ ਟਰੰਕ ਦੀ ਚਾਬੀ ਮੈਂ ਉਹਨੂੰ ਦੇਣੀ ਹੈਗੀ ਆ।
ਹਾਂ।
ਤੇ ਐਸੇ ਲਾਲਚ ਵਿੱਚ ਨਾ ਉਹ ਸਾਰੀਆਂ ਨੂੰਹਾਂ ਜਿਹੜੀਆਂ ਨਾ ਵੱਧ ਤੋਂ ਵੱਧ ਸੇਵਾ ਕਰਦੀਆਂ ਰਹੀਆਂ।
ਅੱਛਾ।
ਮੁੰਡਿਆਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਝਾਈ ਦੀ ਸੇਵਾ ਕਰੋ, ਤੇ ਨੂੰਹਾਂ ਨੇ ਮੁੰਡਿਆਂ ਨੂੰ ਕਹਿਣਾ ਤੇ ਮੁੰਡਿਆਂ ਨੇ ਨੂੰਹਾਂ ਨੇ ਕਹਿਣਾ। ਉਹ ਸੇਵਾ ਕਰਦੇ ਰਹੇ। ਐਂਡ ਦੇ ਵਿੱਚ ਝਾਈ ਗਈ ਮਰ, ਉਹਨਾਂ ਦੀ ਜਿਹੜੀ ਸੱਸ ਸੀ ਉਹ ਮਰ ਗਈ।
ਮਰ ਗਈ।
ਬਾਅਦ ਚ ਉਹ ਨੂੰਹਾਂ ਆਪਸ ਵਿੱਚ ਸਲਾਹ ਕਰਨ ਵੀ ਸੇਵਾ ਤੇ ਮੈਂ ਵੱਧ ਕੀਤੀ, ਸੇਵਾ ਉਹ ਕਹਿੰਦੀ ਮੈਂ ਵੱਧ ਕੀਤੀ। ਫਿਰ ਚਾਰਾਂ ਵਿੱਚ ਇਹ ਫੈਸਲਾ ਹੋਇਆ ਕਿ ਜਿਹੜੀ ਇਹ ਟਰੰਕ ਦੀ ਚਾਬੀ ਤੇ ਝਾਈ ਦੀ ਪਥੂਈ 'ਚ ਹੀ ਆ, ਇਹ ਆਪਾਂ ਕੱਢ ਲੈਂਦੇ ਆ।
ਹਾਂ।
ਕੱਢ ਲੈਂਦੇ ਆ ਤੇ ਕੱਢਣ ਤੋਂ ਬਾਅਦ ਜਿਹੜੀਆਂ ਚੀਜ਼ਾਂ ਨਾ ਵਿੱਚ ਆਪਾਂ ਚਾਰੇ ਬਰਾਬਰ ਵੰਡ ਲੈਂਦੇ ਆ।
ਠੀਕ ਹੈ।
ਠੀਕ ਹੈ, ਬਰਾਬਰ ਵੰਡਣੀ ਚਾਹੀਦੀ ਸੀ। ਤੇ ਝਾਈ ਜੀ, ਜਦੋਂ ਉਹਨਾਂ ਨੇ ਟਰੰਕ ਚੁੱਕਿਆ ਤੇ ਉਹ ਟਰੰਕ ਤਾਂ ਬਹੁਤ ਭਾਰਾ, ਤੇ ਉਹ ਸੋਚਣ ਕਿ ਮਾਤਾ ਬੜਾ ਕੁਝ ਛੱਡ ਕੇ ਗਈ ਆ। ਤੇ ਜਦੋਂ ਝਾਈ ਜੀ ਜਿੰਦਰਾ ਖੋਲ੍ਹਿਆ ਨਾ, ਵਿੱਚੋਂ ਪਤਾ ਕੀ ਨਿਕਲਿਆ?
ਵੱਟੇ।
ਵੱਟੇ।
ਮੱਥੇ ਤੇ ਹੱਥ ਮਾਰ ਕੇ ਰੋਣ।
ਹਾਂ, ਕਿ ਇਹ ਕੀ?
ਇਹ ਕੀ?
ਐਸੇ ਕਰਕੇ ਝਾਈ ਜੀ, ਪੁਰਾਣੇ ਸਮੇਂ ਵਿੱਚ ਕਈ ਜਿਹੜੀਆਂ ਬੁੱਢੀਆਂ ਸੀ ਨਾ, ਇਹੋ ਕੁਝ ਹੀ ਕਰਦੀਆਂ ਹੁੰਦੀਆਂ ਸੀ ਕਿ ਚਾਬੀ ਨਾਲ ਲਾ ਛੱਡਦੀਆਂ ਸੀ, ਬੜਾ ਕੁਝ ਆ, ਬੜਾ ਕੁਝ ਆ, ਬੜਾ ਕੁਝ ਆ।
ਜੇ ਸੇਵਾ ਕਰਾਣੀ ਹੈ ਨਾ, ਤੇ ਇਹੋ ਹੀ ਸਕੀਮ ਸੋਚੋ।
ਪਰ ਝਾਈ ਜੀ, ਤੁਸੀਂ ਨਹੀਂ ਨਾ ਇਹ ਕੁਝ ਕੀਤਾ।
ਪਰ ਮੈਂ ਨਹੀਂ ਕੀਤਾ, ਮੈਂ ਤਾਂ ਧੀਏ ਭੋਲੇ ਭਾਈ ਸਭ ਕੁਛ ਇਹਨਾਂ ਨੂੰ ਦੇ ਛੱਡਿਆ।
ਅੱਛਾ, ਤੁਸੀਂ ਹੁਣ ਚੁੱਪ ਕਰੋ। ਉਹ ਮੈਂ ਕਹਿ ਦਿੱਤਾ ਹੈ ਬਾਹਰ ਮੁੰਡੇ ਨੂੰ, ਦੁੱਧ ਵੀ ਟਾਈਮ ਨਾਲ ਪੀਓ, ਰੋਟੀ ਵੀ ਖਾਇਓ, ਤੇ ਮੈਂ ਜਾ ਕੇ ਵਕੀਲ ਨੂੰ ਮਿਲ ਲਵਾਂ। ਝਾਈ ਜੀ, ਜਾਣ ਦਿਓ ਮੈਨੂੰ।
ਧੀਏ ਵੇਖ ਲੈ, ਮੈਂ ਤੇ ਕਹਿੰਦੀ ਆ ਚੱਲ ਨਾ ਹੀ ਜਾ।
ਨਹੀਂ ਝਾਈ ਜੀ, ਮੈਂ ਤਾਂ ਸਜ਼ਾ ਦਵਾ ਕੇ ਰਹਿਣੀ ਇਹਨਾਂ ਨੂੰ। ਮੈਨੂੰ ਜਾਣ ਦਿਓ, ਮੈਨੂੰ ਵਕੀਲ ਦੀ ਸਲਾਹ ਲੈ ਲੈਣ ਦਿਓ, ਕੀ ਕਹਿੰਦਾ ਹੈ।
ਚਲ ਦੇਖ ਲੈ ਧੀਏ, ਤੇਰੀ ਮਰਜ਼ੀ।
ਹਾਂਜੀ।
ਕਿਹਨੂੰ ਪੁੱਛ ਕੇ ਟੀਵੀ ਚਲਾਇਆ?
ਲੈ, ਪੁੱਛਣਾ ਕਿਹਨੂੰ ਆ? ਮੇਰਾ ਘਰ ਆ, ਮੇਰਾ ਟੀਵੀ ਹੈ, ਮੈਂ ਕਿਹਨੂੰ ਪੁੱਛਣਾ?
ਤੇ ਕੱਪੜੇ ਕਿਹਨੂੰ ਪੁੱਛ ਕੇ ਪਾਏ ਨਵੇਂ ਇਹ?
ਅੱਛਾ, ਇਹ ਮੇਰੇ ਕੱਪੜੇ ਆ।
ਉਹ ਤਾਂ ਮੈਨੂੰ ਵੀ ਪਤਾ ਵਾ।
ਹਾਂ, ਤੇ ਫੇਰ ਮੇਰਾ ਜੋ ਦਿਲ ਕਰੇਗਾ ਪਾਵਾਂਗੀ।
ਉਹ ਜਿਹੜੇ ਗੰਢ ਨਹੀਂ ਬੰਨੇ ਸੀ ਤੁਸੀਂ, ਉਹ ਕੱਪੜੇ ਹੁਣ ਅੱਜ ਤੋਂ ਬਾਅਦ ਤੁਹਾਡੇ ਆ, ਇਹ ਨਵੇਂ ਕੱਪੜੇ ਨਹੀਂ।
ਇਹ ਤੂੰ ਪਾਣੇ ਆ?
ਮੈਂ ਜਿਹਨੂੰ ਮਰਜ਼ੀ ਦੇਵਾਂ, ਮੈਂ ਭਾਵੇਂ ਇਹਨਾਂ ਕੱਪੜਿਆਂ ਨੂੰ ਅੱਗ ਲਾ ਦਾਂ।
ਅੱਛਾ, ਐਡੀ ਤੇਰੀ ਜ਼ਰੂਰਤ ਹੈਗੀ ਅੱਗ ਲਾਉਣ ਦੀ?
ਹਾਂ, ਬਹੁਤ ਜ਼ਰੂਰਤ ਹੈਗੀ ਹੈ।
ਆਪਣੀ ਔਕਾਤ 'ਚ ਰਿਹਾ ਕਰ, ਬਹੁਤੀ ਬੋਲਣ ਨਾ ਸ਼ੁਰੂ ਕਰ।
ਔਕਾਤ ਮੈਂ ਨਹੀਂ, ਤੁਸੀਂ ਆਪਣੇ 'ਚ ਰਿਹੋ। ਬਾਰ-ਬਾਰ ਮੈਨੂੰ ਸੁਣਾਉਣ ਦੀ ਲੋੜ ਨਹੀਂ।
ਤੇ ਮੇਰਾ ਜੋ ਦਿਲ ਕਰੇਗਾ ਮੈਂ ਕਰਾਂਗੀ, ਜਿਹੜਾ ਦੇ ਕੱਪੜਾ ਦਿਲ ਕਰੇਗਾ ਪਾਵਾਂਗੀ। ਮੇਰੇ ਕੱਪੜੇ ਮੈਂ ਆਪਣੇ ਜੋ ਮਰਜ਼ੀ ਪਾਵਾਂ। ਇਹ ਤੂੰ ਲੈ ਕੇ ਦਿੱਤੇ? ਮੇਰੇ ਆਦਮੀ ਨੇ ਲੈ ਕੇ ਦਿੱਤੇ ਹੈ, ਨਾ ਤੇਰੇ ਪੇਕਿਆਂ ਨੇ ਮੈਨੂੰ ਦਿੱਤੇ ਹੈ।
ਤੇ ਤੁਹਾਡੇ ਪੇਕਿਆਂ ਨੇ ਵੀ ਨਹੀਂ ਤੁਹਾਨੂੰ ਦਿੱਤੇ।
ਮੇਰੇ ਪੇਕਿਆਂ ਨੇ ਤੇ ਮੇਰੇ ਆਦਮੀ ਨੇ ਲੈ ਕੇ ਦਿੱਤੇ ਹੈ, ਤੇ ਮੇਰਾ ਹੱਕ ਹੈਗਾ ਨਾ ਕੱਪੜਿਆਂ ਤੇ।
ਤੇ ਆਦਮੀ ਹੈਗਾ ਹੁਣ ਤੁਹਾਡਾ?
ਉਹ ਨਹੀਂ ਹੈਗਾ ਤੇ ਇਹਦਾ ਮਤਲਬ ਹੈ ਥੋੜੀ ਮੈਂ ਕੱਪੜੇ ਸੁੱਟ ਦਿਆਂ? ਮੈਂ ਪਾਣੇ ਕਿਉਂ ਨਹੀਂ?
ਮੇਰੀ ਗੱਲ ਸੁਣ ਲਓ ਚੁੱਪ ਕਰਕੇ ਪਹਿਲਾਂ। ਆ ਜਿਹੜਾ ਮੈਂ ਕਹਿੰਦੇ ਨਾ ਬਾਰ-ਬਾਰ ਮੇਰਾ ਘਰ ਆ, ਮੇਰਾ ਘਰ ਆ, ਤੁਹਾਡਾ ਘਰ ਸੀ, ਹੁਣ ਨਹੀਂ ਕੋਈ ਹੱਕ। ਇਹ ਸਾਰੀ ਪ੍ਰਾਪਰਟੀ ਸਾਡੇ ਨਾਮ ਆ।
ਅੱਛਾ,
ਮੈਂ ਕਿਹਾ ਤੁਹਾਨੂੰ ਬਾਰ-ਬਾਰ ਯਾਦ ਦਿਵਾਉਣਾ ਪੈਂਦਾ ਨਾ, ਭੁੱਲ ਜਾਂਦਾ ਵਾ। ਤੇ ਏਸੀ ਕਿਹਨੂੰ ਪੁੱਛ ਕੇ ਲਾਇਆ ਵਾ?
ਤੇ ਲਾਣਾ ਨਹੀਂ?
ਨਹੀਂ ਲਾਣਾ।
ਇਹ ਇਸ ਵੀ ਮੇਰੇ ਆਦਮੀ ਨੇ ਲੈ ਕੇ ਦਿੱਤਾ, ਤੂੰ ਨਹੀਂ ਲੈ ਕੇ ਦਿੱਤਾ।
ਅੱਜ ਤੋਂ ਬਾਅਦ
ਨਾ ਤੇਰੇ ਪੇਕਿਆਂ ਨੇ ਦਿੱਤਾ ਹੀ ਮੈਨੂੰ ਹੈ।
ਏਸੀ ਦਾ ਰਿਮੋਟ ਤੇ ਟੀਵੀ ਦਾ ਰਿਮੋਟ ਮੇਰੇ ਕੋਲ ਹੀ ਰਹਿਣਾ ਵਾ।
ਐਡੀ ਤੇਰੀ ਜ਼ਰੂਰਤ ਕਿੱਥੋਂ ਹੋ ਗਈ ਹੈ? ਤੂੰ ਆਪਣੇ ਆਪ ਸਮਝ ਨਹੀਂ ਕੀ ਹੈ। ਹਾਂ, ਹੂੰ ਹੂੰ ਕੀ?
ਜ਼ਰੂਰਤ? ਉਹ ਮੇਰੀ ਜ਼ਰੂਰਤ ਨੂੰ ਜ਼ਿਆਦਾ ਪਰਖੋ ਨਾ।
ਆਹੋ। ਆਹ ਪਰਖੋਣਾ।
ਮਿੰਟ ਲਾਣਾ ਘਰੋਂ ਕੱਢਣ 'ਚ। ਜਿਸ ਤਰ੍ਹਾਂ ਚੱਲੇ ਸੀ ਨਾ ਟ੍ਰੇਨ 'ਚ ਬਹਾਣ, ਉਹ ਤੋਂ ਦੂਰ ਵਾਲੀ ਟ੍ਰੇਨ ਲੈ ਕੇ ਦਊਂਗੀ।
ਉਹ ਲੈ ਦੇ ਨਾਲ, ਤੈਨੂੰ ਵੀ ਲੈ ਕੇ ਜਾਵਾਂਗੀ ਨਾਲ।
ਇੰਨੀ ਜ਼ਰੂਰਤ ਨਹੀਂ ਤੇਰੀ ਬੁੱਢੀਏ।
ਹਾਂ, ਜ਼ਰੂਰਤ ਮੈਂ ਕਿਹਾ ਤੈਨੂੰ ਵੀ ਨਾਲ ਲੈ ਕੇ ਜਾਵਾਂਗੀ। ਮੈਂ ਤੇ ਗਲਤੀ ਕੀਤੀ, ਤੈਨੂੰ ਪਹਿਲਾਂ ਹੀ ਤੇ ਛੱਡ ਦੇਣਾ ਚਾਹੀਦਾ ਸੀ।
ਚੱਲ ਚੱਲ। ਅੱਛਾ।
ਇਹ ਤੇ ਮੇਰੇ ਮੁੰਡੇ ਨੇ ਖਰੇ ਕੀ ਤੂੰ ਸਿਰ 'ਚ ਧੂੜ ਦਿੱਤਾ ਉਹਦੇ, ਜਿਹੜਾ ਤੇਰੇ ਮਗਰ ਪਿਆ।
ਅੱਛਾ।
ਮੈਂ ਇੱਥੇ ਹੀ ਕਰਾਣਾ ਵਿਆਹ, ਨਹੀਂ ਤੇ ਮੈਂ ਤੈਨੂੰ ਵੀ ਨਾਲ ਉਹਦੇ ਬੁੱਢੀ ਦੇ ਨਾਲ ਬਿਠਾ ਦੇਣਾ ਸੀ ਟ੍ਰੇਨ 'ਚ।
ਹੂੰ।
ਜਾ ਗਲੋਂ ਲੱਥ ਤੂੰ ਵੀ।
ਕੋਈ ਨਹੀਂ, ਕੋਈ ਗੱਲ ਨਹੀਂ ਬੁੱਢੀਏ, ਤੂੰ ਵੀ ਤਿਆਰ ਰਹਿ, ਤਿਆਰ ਹੋ ਜਾ।
ਹਾਂ, ਤੂੰ ਵੀ ਤਿਆਰ ਹੈ। ਜ਼ਬਾਨ ਨੂੰ ਲਗਾਮ ਦੇ ਕੇ ਬੋਲਿਆ ਕਰ, ਐ ਫਾਲਤੂ ਨਾ ਬੋਲੀ ਜਾ।
ਮੇਰੇ ਸਾਹਮਣੇ ਤੂੰ ਜ਼ਬਾਨ ਨੂੰ ਲਗਾਮ ਦੇਣੀ ਆ, ਮੈਂ ਨਹੀਂ ਦੇਣੀ ਜ਼ਬਾਨ ਨੂੰ ਲਗਾਮ।
ਹਾਂ, ਮੈਂ ਨਾ ਨਾ ਗੱਲਾਂ ਫਾਲਤੂ ਕਰਿਆ ਕਰ। ਹਾਂ, ਅਕਲ ਨਹੀਂ ਨਾ ਇਹ ਤੇ ਬੋਲਿਆ ਵੀ ਨਾ ਕਰ।
ਮੈਨੂੰ ਤਾਂ ਬੜੀ ਅਕਲ ਆ, ਤੈਨੂੰ ਹੀ ਘੱਟ ਆ।
ਹਾਂ, ਪਤਾ ਮੈਨੂੰ ਜੇ, ਪਤਾ ਮੈਨੂੰ ਜਿੰਨੀ ਤੈਨੂੰ ਅਕਲ ਹੈਗੀ ਹੈ।
ਹਾਂ, ਬਹੁਤ ਪਤਾ ਤੈਨੂੰ।
ਪਤਾ ਪਤਾ ਜਿੰਨੀ ਤੈਨੂੰ ਅਕਲ ਹੈਗੀ ਹੈ।
ਬਸ ਕਰ, ਮੇਰੇ ਸਾਹਮਣੇ ਜ਼ਿਆਦਾ ਨਾ ਫਾਲਤੂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਅੱਛਾ, ਜਾ ਤੂੰ ਆਪਣਾ ਕੰਮ ਕਰ।
ਉਹ ਮੈਂ ਕੋਈ ਕੰਮ ਨਹੀਂ ਕਰਨਾ, ਉਹ ਘਰ ਦਾ ਕੰਮ ਤੂੰ ਕਰਨਾ ਹੀ।
ਉਹ ਮੈਂ ਨਹੀਂ ਕਰਨਾ ਕੁਣਾ, ਨਾ ਮੇਰੇ ਕੋਲ ਹੋਣਾ ਹੀ, ਨਾ ਮੇਰੇ ਕੋਡੇ ਕੰਮ ਕਰਨਾ।
ਕੋਈ ਗੱਲ ਨਹੀਂ, ਜੇ ਨਹੀਂ ਹੋਣਾ ਨਾ, ਉਹ ਬਾਹਰ ਦਰਵਾਜ਼ਾ, ਨਿਕਲੋ ਘਰੋਂ ਬਾਹਰ।
ਆ ਲਓ ਮੇਰਾ ਮੁੰਡਾ, ਫਿਰ ਮੈਂ ਗੱਲ ਕਰਨੀ ਆ ਉਹਦੇ ਨਾਲ।
ਉਹ ਮੁੰਡੇ ਨਾਲ ਤੇ ਕੱਲ ਹੀ ਤੂੰ ਗੱਲ ਕਰ ਲਈ ਸੀ।
ਤੇ ਅੱਜ ਫੇਰ ਕਰ ਲਾਂਗੀ। ਕੋਈ ਉਹ ਤੇ ਹੈ ਕਿ ਕੋਈ ਟਾਈਮ ਟੇਬਲ ਹੈਗਾ, ਮੈਂ ਇਸ ਲਈ ਕੰਮ ਕਰਨੇ ਆ।
ਮੈਂ ਤੇ ਕਹਿੰਦੀ ਤੂੰ 100 ਵਾਰ ਗੱਲ ਕਰ, ਤੇਰੀ ਨਹੀਂ ਕਿਸੇ ਨੇ ਸੁਣਨੀ।
ਅੱਛਾ, ਨਹੀਂ ਸੁਣਨੀ, ਮੈਂ ਤੇਰੀ ਸੁਣਨੀ ਆ।
ਹਾਂ, ਮੇਰੀ ਤੇ ਸੁਣਨੀ ਆ, ਮੈਂ ਮਾਲਕਣ ਆ ਇਸ ਘਰ ਦੀ।
ਅੱਛਾ, ਆ ਮਾਲਕਣ ਨਾ ਉਸ ਲਈ ਕੱਢ ਕੇ ਗੁੱਤੋਂ ਫੜ ਕੇ ਬਾਹਰ ਕੱਢੇਗਾ ਤੈਨੂੰ। ਹਾਂ।
ਬੁੜੀਏ, ਆਪਣੀ ਨਾ ਵਹਿਮ ਚੋਂ ਬਾਹਰ ਨਿਕਲ, ਕਿਸੇ ਨੇ ਨਹੀਂ ਤੇਰਾ ਸਾਥ ਦੇਣਾ ਹੁਣ।
ਅੱਛਾ, ਨਹੀਂ ਦੇਣਾ, ਕੋਈ ਨਹੀਂ, ਕੋਈ ਗੱਲ ਨਹੀਂ, ਵੇਖ ਲੈਂਦੇ ਹਾਂ।
ਹਾਂ,
ਸੱਦਣੀ ਮੈਂ ਆਪਣੀ ਭੈਣ ਨੂੰ, ਦੱਸਣੀ ਉਹਨੂੰ ਤੇਰੀ ਕਰਤੂਤ ਕਿ ਇਹ ਕੁਛ ਹੈ, ਮੇਰੀ ਸ਼ਰਾਫਤ ਦਾ ਨਜਾਇਜ਼ ਉਠਾਇਆ ਇਹਨੇ ਫਾਇਦਾ।
ਸ਼ਰਾਫਤ?
ਆਹੋ, ਸ਼ਰਾਫਤ ਹੀ ਹੈ, ਸਾਰਾ ਕੁਝ ਤੁਹਾਡੇ ਨਾਂ ਕਰ ਦਿੱਤਾ, ਸ਼ਰਾਫਤ ਹੀ ਤੇ ਹੋਰ ਕੀ ਹੈ। ਮੈਂ ਕੋਈ ਜਿੱਦ ਨਹੀਂ ਕੀਤੀ ਕਿ ਮੇਰੇ ਨਾਲ ਕੁਝ ਕਰੋ।
ਤੇ ਬਾਅਦ ਚੋਂ ਦਾਦੀ ਦੇ ਜਾਣ ਤੋਂ ਬਾਅਦ ਤੇ ਤੂੰ ਆਪਣੇ ਰੰਗ ਵਿਖਾਤੇ ਨਾ। ਤੇ ਮੇਰੀ ਗੱਲ ਸੁਣ, ਜਿੰਨੂੰ ਸੱਦਣਾ ਨਾ ਸੱਦ ਲਾ, ਭੈਣ ਨੂੰ ਸੱਦ ਭਾਵੇਂ ਭਰਾ ਨੂੰ ਸੱਦ, ਮੈਂ ਨਹੀਂ ਡਰਦੀ ਕਿਸੇ ਕੋਲੋਂ।
ਆ ਤੂੰ ਕਾਹਦੇ ਲਈ ਡਰਨਾ? ਹੁਣ ਤੇ ਮਾਲਕਣ ਬਣ ਗਈ ਹੈ, ਇੰਨਾ ਕੁਝ ਤੇਰੇ ਹੱਥ ਆ ਗਿਆ, ਤੂੰ ਕਾਹਦੇ ਲਈ ਡਰਨਾ ਵਾ?
ਹਾਂ,
ਉਹ ਤੇ ਹੈ ਹੀ ਹੈ, ਤੇਰੇ ਹੱਥ ਇੰਨਾ ਕੁਛ ਆ ਗਿਆ, ਹੁਣ ਤੂੰ ਕਾਹਦੇ ਲਈ ਡਰਨਾ?
ਗੱਲ ਤੇ ਸਹੀ ਹੈ,
ਹੰਕਾਰ ਤੇਰੇ ਫੁੱਟ ਫੁੱਟ ਦਿਮਾਗ ਤੇ ਚੜਦਾ ਪਿਆ। ਵੇਖ ਲਿਆ, ਸੱਦਣੀ ਮੈਂ ਭੈਣ ਨੂੰ, ਗੱਲ ਕਰਨੀ ਹੈ, ਮੈਂ ਵੀ ਚਾਰ ਬੰਦੇ ਇਕੱਠੇ ਕਰਨੀ ਹੈ।
ਸਹੀ ਗੱਲ ਆ।
ਜਦੋਂ ਤੇਰੇ ਹੱਥ ਸਾਰਾ ਕੁਝ ਆ ਗਿਆ ਨਾ, ਬਹੁਤਾ ਹੀ ਮੱਛਰ ਗਈ ਹੈ, ਸੱਟੇ ਚੜੀ ਜਾਂਦੀ ਹਰ ਵੇਲੇ। ਆਂਦੀ ਮੇਰੀ ਭੈਣ, ਗੱਲ ਕਰਦੀ ਤੇਰੇ ਨਾਲ।
ਜਿਹਦੇ ਨਾਲ ਮਰਜ਼ੀ ਗੱਲ ਕਰ ਲਓ, ਤੁਹਾਡੇ ਕੋਲ ਹੀ ਸਿੱਖਣਾ ਸਾਰਾ ਕੁਝ।
ਨਹੀਂ, ਹਰ ਵੇਲੇ ਮੈਂ ਇੱਕੋ ਗੱਲ ਕਰਨੀ ਹੈ, ਤੁਹਾਡੇ ਕੋਲ ਸਿੱਖਣਾ, ਤੇਰਾ ਆਪਣਾ ਦਿਮਾਗ ਨਹੀਂ ਸੀਗਾ?
ਮੇਰਾ ਕੋਈ ਦਿਮਾਗ ਨਹੀਂ।
ਨਹੀਂ, ਡਲ ਦਿਮਾਗ ਦੀ ਆਈ ਸੀ ਮੇਰੇ ਘਰ।
ਛੋਟੇ ਨਾ ਵੱਡਿਆਂ ਤੋਂ ਹੀ ਸਿੱਖਦੇ ਆ। ਉਹ ਜਿਵੇਂ ਡੱਲ ਦਿਮਾਗ ਹੁਣ ਤੁਹਾਡਾ ਹੋ ਗਿਆ ਨਾ, ਪ੍ਰਾਪਰਟੀ ਵੇਖ ਕੇ ਪਾਗਲ ਹੋ ਗਏ ਜੇ, ਮੈਂ ਵੀ ਤੇ ਉਤਨਾ ਹੀ ਕਰਨਾ।
ਉਹ ਮੈਂ ਨਹੀਂ ਪਾਗਲ ਹੋਈ, ਪਾਗਲ ਤਾਂ ਹੁਣ ਤੂੰ ਹੋ ਗਈ ਜੋ ਕੁਝ ਮੇਰੇ ਨਾਲ ਕਰਨ ਡਈ ਹੈ।
ਕੋਈ ਗੱਲ ਨਹੀਂ, ਯਾਦ ਕਰ ਲਓ ਸਾਰਾ ਕੁਛ, ਤੇ ਸਾਰਾ ਕੁਛ ਤੁਹਾਡੇ ਨਾਲ ਹੀ ਉਤਰਾ ਹੋਣਾ।
ਅੱਛਾ, ਮੈਂ ਦੇਖ ਲਾਂਗੀ ਕੀ ਤੂੰ ਕਰਨੀ ਹੈ ਮੇਰੇ ਨਾਲ।
ਹਾਂ, ਤੇ ਵੇਖੀ ਜਾਓ।
ਭੁੱਖੇ ਘਰ ਦੀ ਆ ਗਏ ਤੇ ਉਹ ਕਹਿੰਦੇ ਨਾ ਛੋਟੇ ਭਾਂਡੇ ਵਿੱਚ ਪੈ ਗਿਆ ਬਹੁਤਾ, ਕਟੋਰਾ ਸੀ ਛੋਟਾ ਤੇ ਪੈ ਗਿਆ ਬਹੁਤਾ, ਉਛਲ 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 ਆਨੀ ਪਈ ਹੈ ਬਾਹਰ।
ਮੈਂ ਤੇ ਭੁੱਖੇ ਘਰ ਦੀ ਸੀ, ਤੂੰ ਤੇ ਰੱਜੇ ਪੁੱਜੇ ਘਰ ਦੀ ਸੀ ਨਾ।
ਮੈਂ ਰੱਜੇ ਕਿਉਂ ਨਹੀਂ ਰੱਜੇ ਪਏ? ਮੇਰੇ ਭਰਾਵਾਂ ਦੀਆਂ ਫੈਕਟਰੀਆਂ ਚੱਲਦੀਆਂ, ਸਾਰਾ ਕੁਝ ਪਲਾਟਾਂ ਦੇ ਪਲਾਟ ਉਹਨਾਂ ਦੇ ਨਾਮ ਹੈ ਆਪਣੇ।
ਫੈਕਟਰੀਆਂ ਚੱਲਦੀਆਂ ਵਾ ਤੇ ਫਿਰ ਤੇਰੀਆਂ ਹਰਕਤਾਂ ਤੇ ਭੁੱਖਿਆਂ ਨਾਲੋਂ ਵੀ ਭੈੜੀਆਂ ਸੀ। ਕਿਤਨਾ ਤੂੰ ਸਾਰਾ ਕੁਛ ਨਾਮ ਕਰਾ ਕੇ।
ਉਹ ਨਾ ਕਰਾਇਆ ਨਾ ਤੁਹਾਡੇ ਲਈ ਕਰਾਇਆ, ਮੈਂ ਆਪਣੇ ਲਈ ਨਹੀਂ ਕਰਾਇਆ।
ਉਹ ਮੇਰੇ ਲਈ? ਉਹ ਚੁੱਪ ਕਰ ਜਾ, ਮੇਰਾ ਨਾ ਮੂੰਹ ਨਾ ਖਲਵਾ।
ਹਾਂ ਹਾਂ, ਮੇਰਾ ਮੂੰਹ ਨਾ ਤੁਹਾਡੇ ਲਈ ਮੂੰਹ ਕਰਾਇਆ ਕਿ ਮੇਰਾ ਪੁੱਤਰ ਐਸ਼ ਕਰੇਗਾ, ਮੈਂ ਤੇ ਤੰਗੀਆਂ ਕੱਟਿਆ।
ਤੇਰੀ ਅਸਲੀਅਤ ਤੇ ਸਾਰੀ ਸਾਹਮਣੇ ਆ ਗਈ ਜਿਹੜੀ ਤੂੰ ਮਿੰਟ ਤੇ। ਮੇਰੀ ਗੱਲ ਨਾ ਚੁੱਪ ਕਰਕੇ ਸੁਣ ਲੈ। ਕਿਤਨਾ ਹੁਣੇ ਤੂੰ ਰੰਗ ਬਦਲਿਆ ਗਿਰਗਿਟ ਵਾਂਗ ਕਿ ਤੂੰ ਤੇ ਗਰੀਬ ਘਰ ਦੀ ਆ।
ਨਹੀਂ, ਤੂੰ ਨਹੀਂ ਬਦਲਿਆ, ਉਸ ਵੇਲੇ ਤੇ ਬੜੀ ਮੇਰੇ ਨਾਲ ਸੀ, ਹੁਣ ਕੀ ਕਰੀਏ ਇਹਦਾ, ਹੁਣ ਕੀ ਕਰੀਏ ਇਹਦਾ?
ਜਿਸ ਤਰ੍ਹਾਂ ਤੂੰ ਸਿਖਾਇਆ ਮੈਂ ਉਤਨਾ ਹੀ ਕੀਤਾ।
ਮੈਂ ਤੈਨੂੰ ਸਿਖਾਉਂਦੀ ਨਹੀਂ, ਸਾਰਾ ਕੁਝ ਤੈਨੂੰ ਸਿਖਾ, ਅਨਪੜ੍ਹ ਸੀ ਨਾ ਤੂੰ, ਅਨਪੜ੍ਹ ਆ ਗਈ ਨਾ ਮੇਰੇ ਘਰ।
ਮੈਂ ਤੇ ਤੇਰੇ ਕੋਲੋਂ ਹੀ ਸਿੱਖਣਾ, ਸੱਸ ਕੋਲੋਂ ਹੀ ਸਿੱਖਣਾ ਹੁੰਦਾ।
ਅੱਛਾ, ਆਹ
ਜੋ ਸੱਸ ਕਰਦੀ ਉਹੀ ਨੂੰਹਾਂ ਕਰਦੀਆਂ।
ਠੀਕ ਹੈ,
ਤੇ ਕਰ ਲੈ ਜਿਹਨੂੰ ਫੋਨ ਤੂੰ ਕਰਨਾ ਕਰਨਾ, ਤੇ ਤੈਨੂੰ ਸਾਰਾ ਕੁਝ ਉਹੀ ਪੈਣਾ ਜੋ ਆਪਾਂ ਕਵਾਂਗੇ।
ਕੋਈ ਨਹੀਂ, ਆਂਦੀ ਮੇਰੀ ਭੈਣ ਫਿਰ ਤੇਰੇ ਨਾਲ ਗੱਲ ਕਰਦੀ।
ਉਹ ਜਿਹਨੂੰ ਮਰਜ਼ੀ ਬੁਲਾ, ਭਾਵੇਂ ਭੈਣ ਨੂੰ ਬੁਲਾ ਭਾਵੇਂ ਭਰਾ ਨੂੰ ਬੁਲਾ, ਜੋ ਮਰਜ਼ੀ ਕਰ, ਕੰਮ ਤੈਨੂੰ ਕਰਨਾ ਹੀ ਪੈਣਾ।
ਹਾਂ ਹਾਂ, ਦੇਖ ਲਾਂਗੀ, ਮੈਂ ਵੀ ਨਹੀਂ ਕਰਨਾ ਕੰਮ, ਆਪੇ ਕਰੀ ਨਾ ਕਰੇ, ਬੈਠੀ ਆ ਮੈਂ ਵੀ ਇੱਥੇ।
ਐਵੇਂ ਹੀ ਆਪਣੇ ਸੱਤੇ ਚੜੀ ਜਾਂਦੀ, ਦਿਮਾਗ ਆਪਣਾ ਖਰਾਬ ਕਰੀ ਜਾਂਦੀ, ਮੇਰਾ ਵੀ ਕਰੀ ਜਾਂਦੀ ਨਾਲ। ਕਰਦੀ ਇਹਦੇ ਪੇਕਿਆਂ ਨੂੰ ਵੀ ਟੈਲੀਫੋਨ, ਜਿਹੜੀ ਬਹੁਤੀ ਤੜੀ ਫਿਰਦੀ ਹੈ ਨਾ, ਇਹਨੂੰ ਵੀ ਇਹਦੀਆਂ ਕਰਤੂਤਾਂ ਦੱਸਣੀਆਂ ਉਹਨਾਂ ਨੂੰ ਸਾਰੀਆਂ, ਜੋ ਕਰਦੀ ਫਿਰਦੀ ਮੇਰੇ ਨਾਲ। ਫੇਰ ਆਏਗਾ ਮਜ਼ਾ ਜਰਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਿਮਰਨ ਆ ਗਈ ਹੈ?
ਕੀ ਹਾਲ ਚਾਲ ਜੀ?
ਠੀਕ ਹੈ, ਠੀਕ ਹੈ, ਤੂੰ ਸੁਣਾ।
ਹੋਰ ਠੀਕ ਹੋ?
ਹਾਂ, ਬੜੇ ਦਿਨਾਂ ਬਾਅਦ ਮਿਲੀ ਹੈ।
ਬਸ ਟਾਈਮ ਹੀ ਨਹੀਂ ਲੱਗਦਾ।
ਹਾਂ, ਬਸ ਹਾਂ, ਤੁਸੀਂ ਸੁਣਾਓ।
ਹੋਰ ਸਭ ਠੀਕ ਹੈ? ਵਧੀਆ। ਕਿਰਨ?
ਕਿਰਨ ਵੀ ਇੱਥੇ ਹੀ ਹੈ, ਆ ਗਈ।
ਮੈਂ ਵੀ ਇੱਥੇ ਹੀ ਆ ਮਾਸੀ ਜੀ।
ਕਿਰਨ ਵੀ ਇੱਥੇ ਹੀ ਹੈ।
ਹਾਂ,
ਸਤਿ ਸ਼੍ਰੀ ਅਕਾਲ।
ਹਾਂ
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬੇਟੇ?
ਕੀ ਹਾਲ? ਵਧੀਆ ਵਧੀਆ। ਤੁਸੀਂ ਵੀ ਨਾ ਦੇਰ ਬਾਅਦ ਹੀ ਆਂਦੇ ਜੇ ਘਰੇ।
ਹਾਂ ਸਭ। ਹਾਏ ਗਰਮੀ ਬੜੀ ਹੈ ਕਿਰਨ, ਬਾਹਰ ਨਹੀਂ ਉਹ ਨਿਕਲਿਆ ਜਾਂਦਾ। ਵੇਖ ਬਾਹਰ ਕਿੰਨਾ ਸੇਕ ਈ।
ਬਾਹਰ ਤੇ ਸੇਕ ਹੈਗਾ ਤੇ ਤੁਸੀਂ ਕਿਹੜਾ ਸਾਈਕਲ ਤੇ ਆਣਾ, ਗੱਡੀਆਂ ਤੁਹਾਡੇ ਕੋਲ ਆ, ਡਰਾਈਵਰ ਤੁਹਾਡੇ ਕੋਲ ਆ, ਹੁਣ ਵੀ ਗੱਡੀ ਤੇ ਹੀ ਆਏ ਜੇ।
ਗੱਡੀ ਬਹਿਣਾ ਨਹੀਂ ਹੈਗਾ।
ਚਲੋ ਮੈਂ ਨਾ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਹਾਂ ਆਪਾਂ
ਸਿੰਪਲ ਪਾਣੀ ਲਿਆਈ ਪੁੱਤ, ਠੰਡਾ ਨਾ ਲਿਆਈ। ਹਾਂ, ਹੋਰ ਸਾਰੇ ਕਾਸ਼ਵੀ ਠੀਕ ਹੈ?
ਚਲੋ ਠੀਕ। ਕਾਸ਼ ਵੀ ਠੀਕ ਆ, ਸਕੂਲ ਗਈ ਆ।
ਗੋਲਡੀ ਠੀਕ ਹੈ?
ਹਾਂਜੀ, ਉਹ ਵੀ ਠੀਕ ਹੈਗੇ।
ਹੋਰ ਤੁਸੀਂ ਦੀਦੀ ਠੀਕ ਹੋ?
ਚਲੋ ਮੈਂ ਪਾਣੀ ਲੈ ਕੇ ਆਈ।
ਹਾਂ, ਠੀਕ ਹੈ, ਤੂੰ ਸੁਣਾ, ਪਰਿਵਾਰ ਸਾਰਾ ਠੀਕ ਹੈ?
ਹਾਂ, ਸਭ ਸ਼ੁਕਰ ਹੈ।
ਨੂੰਹਾਂ ਧੀਆਂ ਸਭ ਠੀਕ ਠਾਕ ਹੈ?
ਸਭ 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 ਚੜ੍ਹਦੀ ਕਲਾ,
ਬੇਟੇ ਮੇਰੇ ਬੇਟੇ ਸਭ ਠੀਕ ਹੈ?
ਵਧੀਆ, ਸਭ ਚੰਗੇ ਭਲੇ ਨੇ।
ਚਲੋ ਵਧੀਆ। ਦਿਮਾਗ ਖਰਾਬ ਲੱਗੀ ਰਹਿੰਦੀ, ਦੰਦੀਆਂ ਕੱਢਣ ਡਈ ਹੁਣ ਇੱਥੇ, ਹੱਸ ਹੱਸ ਕੇ ਦਿਖਾਣ ਡਈ ਮਾਸੀ ਮੈਂ ਹੀ ਚੰਗੀ ਆ, ਜਿਵੇਂ ਘਰ ਦੇ ਵਿੱਚ ਹੋਰ ਕੋਈ ਚੰਗਾ ਹੀ ਨਹੀਂ ਗਾ।
ਕੀ ਗੱਲ?
ਵੇਖ ਲਿਆ ਈ ਨਾ ਇਹਦੀ ਕਰਤੂਤ, ਕਿਸ ਤਰ੍ਹਾਂ ਦੰਦੀਆਂ ਕੱਢਣ ਡਈ ਹੈ। ਹੁਣ ਮੇਰਾ ਜੋ ਹਾਲ ਕਰਦੀ ਵੀ ਮੈਨੂੰ ਪਤਾ ਵਾ।
ਤੇ ਫਿਰ ਕੀ ਹੋ ਗਿਆ? ਉਹ ਘਰ 'ਚ ਬੈਠੀ ਤੇ ਉਹਨੇ ਹੱਸਣਾ ਹੀ ਹੈ।
ਤੇ ਮੇਰੇ ਨਾਲ ਜੋ ਕਰਦੀ, ਮੈਂ ਤਾਂ ਤੈਨੂੰ ਸੱਦਿਆ ਹੀ ਐਸੇ ਲਈ ਹੈ, ਦੱਸਣ ਲਈ ਕਿ ਬਹੁਤ ਬੁਰਾ ਹਾਲ ਮੇਰਾ ਕਰਦੀ ਪਈ ਉਹ।
ਅੱਛਾ,
ਹਾਂ,
ਕੀ ਕਰਦੀ ਪਈ?
ਉਹੀ ਕਦੀ ਕਦੀ ਇਹ ਕੱਪੜੇ ਕਿਉਂ ਪਾਏ ਆ, ਇਹ ਮੈਂ ਰਿਮੋਟ ਫੜਾ ਦਿਓ ਮੈਨੂੰ, ਆਪਣਾ ਮੋਬਾਈਲ ਦੇ ਦਿਓ, ਮੈਂ ਟੀਵੀ ਨਹੀਂ ਚਲਾਉਣ ਦੇਣਾ, ਮੈਂ ਉੱਥੇ ਏਸੀ ਨਹੀਂ ਚਲਾਉਣ ਦੇਣਾ, ਬਹਿ ਕੇ ਤੇ ਕੰਮ ਕਰ ਸਾਰਾ ਘਰ ਦਾ।
ਅੱਛਾ ਦੀਦੀ, ਪਰ ਕਿਰਨ ਐਵੇਂ ਕਰਦੀ ਕਿਉਂ ਪਈ ਹੈ ਤੁਹਾਡੇ ਨਾਲ?
ਉਹ ਜਾਇਦਾਦ ਕਰਕੇ।
ਜਾਇਦਾਦ?
ਹਾਂ,
ਜਾਇਦਾਦ ਤੇ ਪਹਿਲੇ ਤੁਹਾਡੇ ਕੋਲ ਬਥੇਰੀ ਰੱਬ ਦੀ ਦਿੱਤੀ।
ਉਹ ਨਹੀਂ, ਮੈਂ ਤੈਨੂੰ ਗੱਲ ਦੱਸਣੀ, ਝਾਈ ਦੀ ਜਿਹੜੀ ਜਾਇਦਾਦ ਸੀ, ਝਾਈ ਦਾ ਪਲਾਟ ਸੀ, ਐਫਡੀਆਂ ਸੀ, ਜੇਵਰ ਸੀ, ਝਾਈ ਨੇ ਸਾਰਾ ਕੁਝ ਖੁਸ਼ੀ ਦੇ ਨਾਲ ਮੇਰੇ ਨਾਲ ਕਰਨਾ ਚਾਹਿਆ। ਤੇ ਮੈਂ ਕਿਹਾ ਚੱਲ ਮੈਂ ਕੀ ਕਰਨਾ, ਮੇਰੇ ਪੁੱਤਰ ਦੇ ਨਾਂ ਹੋ ਜਾਵੇ, ਮੈਂ ਗੋਲਡੀ ਦੇ ਨਾਂ ਕਰ ਦਿੱਤਾ।
ਅੱਛਾ, ਹੂੰ,
ਬਸ ਜਦੋਂ ਦੀ ਜਾਇਦਾਦ ਨਾ ਹੋਈ ਜੇ ਇਹਨਾਂ ਦੋਨਾਂ ਦੇ, ਤੇ ਇਹਨਾਂ ਦੇ ਰੰਗ ਦਿਖਾਣੇ ਸ਼ੁਰੂ ਕਰਤੇ, ਇਹਨਾਂ ਤੇਵਰ ਹੀ ਬਦਲ ਗਏ ਇਹਨਾਂ ਦੇ।
ਅੱਛਾ, ਝਾਈ ਜੀ ਕਿੱਥੇ ਜੇ?
ਝਾਈ ਜੀ, ਮਾਸੀ ਜੀ, ਲੋ ਪਾਣੀ ਪੀਓ।
ਚਾਹੇ
ਝਾਈ ਜੀ ਕਿੱਥੇ ਆ ਤੁਹਾਨੂੰ ਮੈਂ ਦੱਸਦੀ ਆ। ਨਾਲੇ ਮਾਸੀ ਜੀ, ਤੇਵਰ ਸਾਡੇ ਨਹੀਂ ਬਦਲੇ, ਉਹ ਤੇਵਰ ਤੇ ਇਹਨਾਂ ਦੇ ਬਦਲ ਗਏ ਆ।
ਵੇਖ ਲਈ ਕਿਸ ਤਰ੍ਹਾਂ ਬੋਲਦੀ ਵੀ, ਵੇਖੇ।
ਉਹ ਪੈਸਾ ਵੇਖ ਕੇ ਤੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇੰਨਾ ਹੰਕਾਰ ਪੈਸੇ ਦਾ।
ਤੇ ਦਾਦੀ ਜੀ ਨੂੰ ਭੂਆ ਜੀ ਲੈ ਗਏ ਹੋਏ ਆ।
ਉਹ ਆਪ ਆਏ ਸੀ ਲੈਣ ਵਾਸਤੇ?
ਤੁਹਾਨੂੰ ਕੀ ਦੱਸਾਂ, ਮੈਂ ਹੀ ਦੱਸਦੀ ਆ, ਇਹਨਾਂ ਨੇ ਦੱਸਣਾ ਕੀ ਆ।
ਹੂੰ ਹੂੰ
ਇਹਨਾਂ ਨੇ ਜਿਤਨਾ ਜਿਤਨਾ ਸਾਨੂੰ ਕਿਹਾ, ਆਪਾਂ ਉਤਨਾ ਹੀ ਕੀਤਾ। ਝਾਈ ਜੀ ਨੂੰ old age home, ticket train ਦੀ।
ਹੂੰ
ਮੈਂ ਤੇ ਕਿਹਾ ਸੀ ਕਿ ਝਾਈ ਜੀ ਕਿੱਥੇ ਜਾਣਗੇ ਟ੍ਰੇਨ ਦੇ ਵਿੱਚ? ਆਂਦੇ ਸਭ ਤੋਂ ਦੂਰ ਦੀ ਟਿਕਟ ਕਟਾ ਕੇ ਦੇਈ, ਬੁੱਢੀ ਬਹੂਗੀ, ਆਪੇ ਕਿਤੇ ਨਾ ਕਿਤੇ ਚੱਲ ਹੀ ਜਾਊਗੀ।
ਹੂੰ।
ਤੇ ਇਹ ਸਾਰੀਆਂ ਗੱਲਾਂ ਦਾ ਭੂਆ ਜੀ ਨੂੰ ਪਤਾ ਲੱਗ ਗਿਆ। ਤੇ ਜਿਸ ਕੁੜੀ ਨੂੰ ਇਹ ਪਤਾ ਲੱਗੇ ਕਿ ਉਹਦੀ ਮਾਂ ਇੰਨੀ ਤਕਲੀਫ 'ਚ ਆ, ਉਹ ਕੁੜੀ ਕਿਤਨਾ ਰਹਿ ਸਕਦੀ ਇੱਕ ਮਿੰਟ ਵੀ?
ਬਕਵਾਸ ਬੰਦ ਕਰ। ਦਿੱਤੇ ਤੇ ਤੁਸੀਂ ਇਹ ਤੇ ਦਿੱਤੇ ਸਹੀ।
ਵੇਖਿਆ, ਉਹ ਇਹਨਾਂ ਨੇ ਤੇ ਝਾਈ ਜੀ ਦਾ ਏਸੀ ਦਾ ਰਿਮੋਟ ਖੋਲਿਆ, ਉਹਨਾਂ ਨੂੰ ਪਾਟੇ ਪੁੱਟੇ ਕੱਪੜੇ ਦੇਣ ਲੱਗ ਪਏ।
ਤੇ ਤੂੰ ਵੀ ਤੇ ਮੇਰੇ ਨਾਲ ਹੀ ਕੁਝ ਕਰਨੀ ਵੀ ਹੈ। ਮੇਰੇ ਹੱਥੋਂ ਖੋਇਆ ਹੀ ਨਾ ਤੂੰ, ਖੋਇਆ ਨਹੀਂ ਮੇਰੇ ਹੱਥੋਂ ਰਿਮੋਟ। ਮੈਨੂੰ ਕਹਿੰਦੀ ਇਹ ਸੂਟ ਕਿਉਂ ਪਾਇਆ? ਦੱਸ, ਤੇਰੇ ਪੇਕੇ ਨੇ ਦਿੱਤਾ ਮੈਨੂੰ ਸੂਟ? ਮੇਰੇ ਆਦਮੀ ਨੇ ਲੈ ਕੇ ਦਿੱਤਾ ਸੀ, ਮੈਂ ਪਾ ਲਿਆ।
ਫਿਰ ਝਾਈ ਜੀ ਹੁਣ ਠੀਕ ਠਾਕ ਪਹੁੰਚ ਗਏ ਨੇ ਨਾ ਉੱਥੇ ਆਪਣੀ ਕੁੜੀ ਕੋਲ?
ਇਹੀ ਕੁਝ ਕਰਦੀ ਵੀ।
ਭੂਆ ਜੀ ਤੇ ਲੈ ਗਏ ਉਹਨਾਂ ਨੂੰ, ਪਤਾ ਨਹੀਂ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ। ਪਰ ਇਹਨਾਂ ਨੂੰ ਕੌਣ ਸਮਝਾਵੇ? ਇਹਨਾਂ ਨੂੰ ਪੈਸਿਆਂ ਦਾ ਇੰਨਾ ਹੰਕਾਰ।
ਤੂੰ ਵੀ ਤੇ ਮੇਰੇ ਨਾਲ ਹੀ ਸੀ ਉਸ ਵੇਲੇ, ਵੱਖਰੀ ਸੀ। ਉਸ ਵੇਲੇ ਮੈਨੂੰ ਸਕੀਮਾਂ ਦੱਸਦੀ ਰਹੀ ਹੈ ਕਿ ਮੰਮੀ ਇਹ ਕਰ, ਮੰਮੀ ਇਹ ਕਰ।
ਮਾਸੀ ਜੀ, ਜਿਤਨਾ ਜਿਤਨਾ ਇਹਨਾਂ ਨੇ ਸਾਨੂੰ ਕਿਹਾ ਨਾ, ਉਤਨਾ ਹੀ ਸਿਖਾਇਆ। ਇੰਨੀ ਬੇਕਾਰ ਫੀਡਿੰਗ ਸਾਡੇ ਦਿਮਾਗ 'ਚ।
ਅਸੀਂ ਸਿਖਾਇਆ ਇਹਨੂੰ? ਲਾਲਚ ਨਹੀਂ ਸੀ ਪੈਸੇ ਦਾ, ਲਾਲਚ ਸੀ ਤਦ ਹੀ ਦੋਨਾਂ ਨੇ ਧੋਖੇ ਨਾਲ ਆਪਣੇ ਨਾਂ ਕਰਾ ਲਈ ਨਾ ਜਾਇਦਾਦ ਸਾਰੀ।
ਧੋਖੇ ਨਾਲ?
ਧੋਖੇ ਨਾਲ ਹੀ ਕੀਤੀ ਉਹ।
ਆਪਾਂ ਕਿਹੜਾ ਤੁਹਾਨੂੰ ਮਾਰ ਕੁੱਟ ਕੇ ਕਰਵਾਈ ਹੈ?
ਹਾਂ, ਮਾਰ ਕੁੱਟ ਕੇ ਕੀਤੀ। ਆ ਕੇ ਤੁਸੀਂ ਦੱਸਿਆ ਸੀ ਆਪਣੇ ਨਾਂ ਕਰਾ ਲਈ ਹੈ।
ਤੇ ਝਾਈ ਜੀ ਦੇ ਜਾਣ ਤੋਂ ਬਾਅਦ ਇਹਨਾਂ ਦੇ ਤੇਵਰ ਹੋ ਗਏ ਕਿ ਤੂੰ ਤੇ ਗਰੀਬ ਘਰ ਦੀ ਆਈ ਆ, ਮੈਂ ਤੇ ਗੋਲਡੀ ਦਾ ਵਿਆਹ ਤੇਰੇ ਨਾਲ ਕਰਨਾ ਹੀ ਨਹੀਂ ਸੀ। ਆਪਣੇ ਪਿਓ ਨੂੰ ਕਹਿ ਦੀ ਸਾਡੇ ਘਰ ਨਾ ਵੜਿਆ ਕਰੇ, ਤੇ ਜੇ ਆਣਾ ਵਾ ਨਾ, ਚੱਜ ਦੇ ਕੱਪੜੇ ਪਾ ਕੇ ਆਇਆ ਕਰੇ। ਮਾਸੀ ਜੀ, ਤੁਸੀਂ ਵੇਖੋ, ਇਹ ਗੱਲਾਂ ਕਿਸੇ ਨੂੰ ਹਰਟ ਕਰਨ ਵਾਲੀਆਂ ਨਹੀਂ ਆ।